ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਸਾਰੇ ਆਪਣੇ ਘਰਾਂ ਵਿੱਚ ਹੱਸਦੇ ਰਹੋ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਟਾਈਮ ਹੋ ਗਿਆ ਸਾਢੇ ਦਸ ਦਾ ਅਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਨੇ। ਅੱਜ ਹੀ ਆਪਾਂ ਜਾਣਾ ਬੱਚਿਆਂ ਦੇ ਸਕੂਲ 'ਚ result ਲੈਣ, ਕਿਉਂਕਿ ਸੁਖਮਨ ਦੇ ਪਾਪਾ ਕੱਲ੍ਹ ਆਏ ਹੋਏ ਸੀ। ਅੱਜ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ ਜਾਣ ਦੀ ਜੀ। ਪਹਿਲਾਂ ਸਾਨੂੰ ਦੋ ਦਿਨ ਪਹਿਲਾਂ ਟੈਨਸ਼ਨ ਲੱਗ ਜਾਣੀ ਜਾਣ ਦੀ ਵੀ ਆ ਬੱਸ 'ਤੇ ਜਾਣਾ ਗਾ, ਟਾਈਮ ਨਹੀਂ ਪਤਾ ਸੀ ਬੱਸਾਂ ਦਾ। ਇੱਕ ਸਾਡੇ ਛੋਟੇ ਦੋ ਅੱਡੇ ਆ ਜੀ ਸਾਡੇ, ਇੱਕ ਸਾਡੇ ਛੋਟਾ ਅੱਡਾ, ਜਿਹੜਾ ਛੋਟੇ ਅੱਡੇ ਉਹ ਉੱਧਰ ਅਸੀਂ ਘੱਟ ਜਾਂਦੇ ਹਾਂ ਜੀ, ਅਤੇ ਉੱਧਰ ਸਕੂਲ ਵਾਲੀ ਬੱਸ ਸਾਡੇ ਉੱਧਰ ਆਉਂਦੀ ਹੈ ਜੀ। ਇਹਦਾ ਕਰਕੇ ਸਾਨੂੰ ਬਾਹਲੀ ਦਿੱਕਤ ਆਉਂਦੀ ਸੀਗੀ ਉੱਧਰ ਜਾਣ ਦੀ। ਜੇ ਦੋ result ਲੈਣ ਤੋਂ ਦੋ ਦਿਨ ਪਹਿਲੇ ਸਾਨੂੰ ਟੈਨਸ਼ਨ ਹੋ ਜਾਂਦੀ ਸੀ ਵੀ ਕਿਹਦੇ ਨਾਲ ਚੱਲ ਗਏ ਨਾ, ਜੋ ਕੋਈ ਘਰੇ ਬੰਦਾ ਨਹੀਂ ਹੁੰਦਾ ਲਿਜਾਣ ਵਾਲਾ। ਅਤੇ ਅੱਜ ਸੁਖਮਨ ਦੇ ਪਾਪਾ ਕੱਲ੍ਹ ਹੀ ਆ ਗਏ ਜੀ ਅਤੇ ਅੱਜ result ਆ ਬੱਚਿਆਂ ਅਤੇ ਨਾਲ ਆਪਾਂ ਆਪਣੀ ਭੈਣ ਸਹੇਲੀ ਹੈ ਜੀ ਉੱਧਰੋਂ, ਉਹਨੂੰ ਦੀਦੀ ਨੂੰ ਚੜ੍ਹਾਵਾਂਗੇ ਨਾਲ। ਅੱਜ ਉਹਨੂੰ ਮੈਂ ਫੋਨ ਲਾਤਾ ਸੀ ਸਵੇਰੇ ਵੀ ਅੱਜ ਅਸੀਂ ਜਾਵਾਂਗੇ ਗੱਡੀ ਲੈ ਕੇ, ਚੱਲ ਤੁਸੀਂ ਤਿਆਰ ਹੋ ਜਾਓ। ਪਹਿਲਾਂ ਸਕੂਲ ਵਾਲਾ ਡਰਾਈਵਰ ਕਹਿੰਦਾ ਸੀ ਵੀ ਮੈਂ ਬੱਸ ਲੈ ਕੇ ਵਗ ਜੂੰਗਾ, ਸਾਰੇ ਬੱਚਿਆਂ ਦੇ ਪੇਰੈਂਟਸ ਵੀ ਚੱਲ ਬੱਸ 'ਚ ਇਕੱਠੇ ਵਗ ਜਾਣਗੇ। ਫਿਰ ਮੈਂ ਉਹਨੂੰ ਕਹਿ ਤਾ ਵੀ ਚੱਲ ਤੂੰ ਸਾਡੇ ਨਾਲ ਚੱਲ ਵੜੀ ਵੀ ਅਸੀਂ ਜਾਵਾਂਗੇ। ਸੁਖਮਨ ਦੀ ਪੱਗ ਨਹੀਂ ਲੋਟ ਆਉਂਦੀ ਮੌਕੇ 'ਤੇ।
ਮੈਂ ਤਾਂ ਹੁਣ ਲੱਗਾ ਆਪਣਾ।
ਕਿੰਨਾ ਟਾਈਮ ਲੱਗੇਗਾ ਪੁੱਤਰ? ਜਲਦੀ ਆਇਆ, ਪਾਪਾ ਨੇ ਗੱਡੀ ਕੱਢ ਲਈ ਬਾਹਰ। ਚਲੋ ਜੀ ਆਪਾਂ ਚੱਲਦੇ ਹਾਂ। ਐਮੂ ਬਹਿ ਗਿਆ ਗੱਡੀ 'ਚ? ਐਮੂ ਤਾਂ ਪਹਿਲਾਂ ਹੀ ਬਹਿ ਗਿਆ ਚੜ੍ਹ ਕੇ। ਐਮੂ ਤਾਂ ਤਿਆਰ ਹੋ ਗਿਆ। ਐਮੂ ਤਾਂ ਬਾਹਲਾ ਕਾਹਲਾ ਹੈ ਜਾਣ ਨੂੰ। ਹੁਣ ਆ ਕੇ ਜੁੱਤੇ ਵਿੱਚ ਹੀ ਪਾ ਲਈ ਬਹਿ ਕੇ ਗੱਡੀ 'ਚ ਹੀ। ਗੇਟ ਮੈਂ ਖੋਲ ਕੇ ਆਉਂਗਾ, ਤੂੰ ਖੋਲ ਕੇ ਆਇਆ ਸੁਖਮਨ?
ਕੀ ਹੋ ਗਿਆ ਹੁਣ?
ਗਾਲਾ ਦੋਨੇ ਗਾਲੇ ਦਾ ਗਾਲਾ ਦੋ।
ਬਹਿ ਸੁਣ, ਚਲੀਏ।
ਗਾਲਾ ਦੋਨੇ।
ਹੁਣ ਫੋਨ ਕਰ ਲੈ।
ਗੁਰਿੰਦਰ ਆ ਗਿਆ ਸੀ।
ਚਲੋ।
ਜੇ ਤੂੰ ਜੇ ਤੂੰ ਨੰਬਰ ਘੱਟ ਲੈ ਤੇ ਸੋਹਣੀਏ ਮੂੰਹ ਤੈਨੂੰ ਕੁੱਟ ਕੁੱਟ ਚੁੱਪ ਕਰ ਦਿਆਂਗੇ ਤੇਰੇ, ਠੀਕ ਆ?
ਉਹਨੇ ਤਾਂ ਸਾਰ ਲਈ ਵਰਿੰਦਰ ਨੇ।
ਆਹ ਕੁੜੀ ਕਿਹਦੀ ਹੈਗੀ?
ਵੀਰਪਾਲ ਦੀ।
ਤੈਨੂੰ ਆਈ।
ਵੀਰਪਾਲ ਕੀ ਮੋੜ।
ਆ ਜਾਓ ਭੈਣ, ਜਲਦੀ ਆ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਪਹਿਲਾਂ ਮੂੰਹ ਸਾਡੀਆਂ ਬਣਾ, ਹੋਰ ਤਾਂ ਭੈਣ ਦੀ ਲੱਗ ਤਾਂ ਹੀ ਤਾਂ ਬਾਰਾਂ ਵਜੇ ਤੇ ਗਾਲਾਂ ਦੇ ਮੈਨੂੰ ਚਾਰ ਕਾ ਹੈ ਹਨਾ। ਇਹਨੂੰ ਆ ਜਾ ਪੁੱਤ, ਆ।
ਇਹਨੂੰ ਉਰੇ ਕਰ, ਮੂਹਰੇ ਕਰ।
ਇਹਨੂੰ ਤਾਂ ਜਾਣ ਕੇ ਲਿਆਂਦੀ ਹੈ, ਨਾਲੇ ਰੌਲਾ ਪਾਉਂਦੀ ਹੈ ਘਰੇ। ਐ ਨਹੀਂ ਪਤਾ ਕੋਈ ਕਲ ਬਗਿਆੜੀ ਕਲੇਸਣ ਹੈ।
ਛੋਟੀ ਹੈ ਨਾ ਇਹ?
ਹੂੰ।
ਇਹ ਬਾਹਲੀ ਮੋਟੀ ਜਿਹੀ ਕਿਵੇਂ ਹੋ ਗਈ ਹੁਣ ਇਹ?
ਖਾਂਦੀ ਵਾਲਾ।
ਪਹਿਲਾਂ ਪਤਲੀ ਹੁੰਦੀ ਸੀ।
ਇਹਨਾਂ ਦੇ ਪਤਾ ਕੌਣ ਹੈ ਇਹਨਾਂ ਦੇ?
ਨਹੀਂ, ਇਹਦਾ ਪਾਪਾ ਇਹਦਾ ਪਾਪਾ ਪਾਪਾ ਮੰਮਾ ਵੀ ਮੋਟੀ ਇਹਦੀ ਪਰ ਦੂ ਦੂਜੀ।
ਕਿਲੋ ਪੱਕਾ ਦੁੱਧ,
ਮੰਮਾ ਵੀ ਮੋਟੀ ਇਹਦੀ।
ਕਿਲੋ ਪੱਕਾ ਦੁੱਧ ਪੀ ਜਾਂਦੀ ਹੈ ਕੱਲੀ।
ਹਾਏ, ਕਿਲੋ ਦੁੱਧ ਪੀਣਾ
ਕਿ ਉਹ ਪੀਂਦੀ ਹੈ, ਖਾਂਦਾ ਤਾਂ ਹਰੇਕ ਜਵਾਕ ਹੁੰਦਾ।
ਪੀਛੇ ਨਹੀਂ ਆ ਸਾਡਾ ਤਾਂ ਕਹਿੰਦਾ ਕਿਉਂ ਪਰੌਂਠੇ ਕੱਟ ਲਾਓ।
ਹੂੰ ਹੂੰ।
ਆ ਸਹੀ ਦੇਖੋ, ਸੁਖਬੀਰ ਸਰਾਵਾ ਦੀ ਕੁੜੀ ਸਾਡੀ ਦੋਤੀ। ਚੱਕੀ ਪੁੱਤਰ ਉਧਰ
ਚਲੋ।
ਕਿਹੜਾ ਵੀਰਪਾਲ ਜਾਵੇ ਭੈਣੇ ਤੁਹਾਡੀ। ਵੀਰਪਾਲ ਤਾਂ ਮੈਂ ਪਛਾਣ ਮੈਂ ਸੁਖਬੀਰ ਸਰਾ ਜਾਂਦਾ।
ਕਹਿੰਦੀ
ਮੈਂ ਆਖਿਆ ਜੀ ਮੈਂ ਸੁਖਬੀਰ ਸਰਾ ਜਾਂਦਾ, ਵੀਰਪਾਲ ਤਾਂ ਮੋਟੀ ਮੋਟੀ ਵਿਆਹ ਜਾ ਕੇ ਹੁੰਦੀ ਕਿੱਥੇ। ਫਿਰ ਅਸੀਂ ਰੋ ਫਿਰ ਅਸੀਂ ਰੋਕਾਂਗੇ ਉੱਥੇ ਵੀਰਪਾਲ ਕੋਲੇ।
ਹੁਣ ਵੀ ਬਾਹਲੀ ਭਾਰੀ ਹੋਈ ਪਈ।
ਮੈਂ ਆਖਿਆ ਨੀ ਭੈਣੇ, ਤੇਰਾ ਤਾਂ ਮੈਨੂੰ ਨਾਂ ਨੀ ਯਾਦ ਆਇਆ।
ਤੁਸੀਂ ਜਾ ਵੜੇ ਸੀ ਇੱਥੇ?
ਨਹੀਂ, ਇੱਥੇ ਬੱਸ ਸਟੈਂਡ ਤੋਂ ਉਤਰ ਆਉਂਦਾ ਸੀ ਪਿੰਕੀ ਕਿ ਤਾਈ ਸੀ ਇੱਕ ਮੈਂ ਸੀ।
ਇੱਥੇ ਮੈਂ ਕਿਹਾ ਗੁਰੂ ਕੀ ਢਾਬ ਦੇ ਤਾਂ ਜਮਾ ਨਾਲ ਜਾਂਦੇ ਆਪਣੇ ਬਹੁਤ ਆ।
ਲੰਘਦਾ ਪਿੰਡਾਂ ਵਿੱਚ ਦੀ।
ਲੰਘ ਕੇ ਆਏ ਸੋਦੇ ਸਾਨੂੰ ਨਾ, ਅਸੀਂ ਬਸ ਘੌਲ ਹੀ ਕਰ ਗਏ।
ਤਾਂ ਜਾ ਆਉਂਦੇ।
ਇਹ ਲੇਟ ਵਾਲਾ ਸੀ, ਪਹਿਲੀ ਲੇਟ ਸੀ ਅਸੀਂ।
ਪਿੰਡ ਬੜਾ ਸੋਹਣਾ ਗਾ।
ਮੈਨੂੰ ਫੋਨ ਲਾਉਣ ਦੇ।
ਹੁਣ ਗਾਹਾਂ ਹੁਣ ਗਏ ਨਾ ਜਿੱਦਾਂ ਮੇਰੀ ਭੂਆ ਕੋਲੇ, ਭੂਆ ਦੀ ਕੁੜੀ ਕੋਲੇ, ਉਹਦੇ ਪੱਕਾ ਜਾ ਕੇ ਆਵਾਂਗੇ।
ਜਾਏ।
ਇਹ ਆਉਂਦਾ।
ਇਹ ਸਾਰੇ ਬੱਚਿਆਂ ਦੇ ਲਾਉਣਗੇ ਫਿਰ ਉਹ।
result ਸੋਹਣਾ ਆਇਆ ਹੋਊਗਾ ਨਾ
ਉਹ ਸਕੂਲ ਵਾਲੀ ਡਰੈਸ ਚ ਲਾਉਣਗੇ।
ਅੱਛਾ।
ਹਨਾ। ਤੇਰੇ ਮੋਟਾ ਮਾਰਦਾ ਹੁੰਦਾ ਹੈ? ਮਾਰਦਾ।
ਇਹਦੇ ਵਾਲਾ ਪਿਆਰ ਕਰਦਾ ਇਹਨੂੰ ਤਾਂ ਬਰਿਆਲਾ ਨੂੰ ਹਿਸਾਬ ਵਾਲਾ ਕੁੜੀਆਂ ਨੂੰ ਬਰਿਆਉਣ ਦਾ।
ਹਾਂ, ਨਿੱਕਾ ਕੁੜੀਆਂ ਤਾਂ ਬਹੁਤ ਹੈ ਹੁੰਦਾ। ਕੁੜੀਆਂ ਦੇ ਨਾਲ ਮਾਰੇ ਖੜਿਆਊਗਾ ਵਧੀਆ। ਕੋਈ ਚੀਜ਼ ਲਿਆਉਂਦਾ।
ਇਹ ਵੀ ਪਿਆ- ਇਹ ਵੀ ਪਿਆਰ ਨਹੀਂ ਕਹਿੰਦੀ ਮੋਟਾ, ਇਹ ਕਿਹੜਾ ਲੜਦੀ ਹੈ ਨਾ।
ਹੂੰ, ਇੱਕ ਦਿਨ ਕਹਿੰਦਾ ਮੈਂ ਗਿਆ, ਮੈਂ ਤਾਂ ਕਹਿੰਦਾ ਨਿੱਕੀ ਕੁੜੀ ਨੂੰ ਚੱਕਾਂ, ਕਹਿੰਦੀ ਉਹ ਮੋਤੂ ਆ ਗਿਆ, ਮੋਤੂ ਮੋਟਾ ਆ ਗਿਆ ਸਾਡੇ ਘਰੇ।
ਚਲੋ ਅੱਜ ਅੱਜ ਪੁੱਤਰ ਨੰਬਰ ਦੇਖਣੇ ਕਿ- ਕਿੰਨੇ ਕੁ ਲੈਂਦੇ ਤੁਸੀਂ, ਕਿੰਨੇ ਕੁ ਪਾਣੀ ਚ?
ਇੱਕ ਦਿਨ ਦਾਦੀ ਨਾਲ ਆਈ ਹੈ।
ਚੰਗਾ ਕੰਮ ਤਾਂ ਸਾਡਾ ਡੱਕਾ ਨਹੀਂ ਕਰਾਉਂਦੇ ਸੀ। ਆਹ ਕਰਦਾ ਗੁਰਿੰਦਰ ਕੰਮ ਕਰੇ?
ਉਹਦਾ ਵਿਚਾਲਾ ਜਿਹਾ ਕਦੇ ਕਰ ਲੈਂਦਾ, ਕਦੇ ਕਰਦਾ ਨਹੀਂ।
ਸੁਖਮਨ ਤਾਂ ਡੱਕਾ ਹੀ ਤੋੜਦਾ ਘਰੇ।
ਬਸ।
ਉਹ ਲੈਣ ਕੱਪੜੇ ਧੋਣਾ ਤਾਂ ਹੁੰਦਾ ਕਦੇ।
ਕਰਦਾ ਕੰਮ, ਕਰਦਾ ਕੰਮ,
ਕੱਪੜੇ ਧੋਣਾ ਕਹਿੰਦਾ, ਕਿਹੜਾ ਕਿਹੜਾ ਕੱਪੜੇ ਧੋਣਾ?
ਕਰਦਾ ਕੰਮ। ਘਰ ਦਾ ਤਾਂ ਕਰਾਉਂਦਾ
ਹਾਂ, ਕੱਪੜੇ ਕੌਣ ਧੋਣਾ? ਧੋਣਾ ਕਹਿੰਦਾ, ਕੱਢ ਧੋਣਾ ਮਸ਼ੀਨ ਚੋਂ ਕਦੇ ਕਦੇ, ਕਹਿੰਦਾ ਕੱਪੜੇ ਧੋਣਾ ਮੈਂ।
ਨਹੀਂ, ਘਰ ਦਾ ਤਾਂ ਕਰਾਉਂਦਾ। ਮੈਂ ਤੇ ਸਕੂਲ ਦਾ ਕਹਿੰਦੀ।
ਨਹੀਂ, ਸਕੂਲ ਦਾ
ਘਰ ਦਾ ਤਾਂ ਮੈਂ ਝਾੜੂ ਕੱਢਦੇ ਨੇ, ਕਦੇ ਕਦੇ ਪੋਚੇ ਵੀ ਲਾਉਂਦਾ ਇਹ।
ਹੈ ਐਡਾ ਸਾਡਾ ਪੁੱਤ ਸਾਡੇ ਵਾਲਾ।
ਹਾਂ, ਪੋਚੇ ਵੀ ਲਾਉਂਦਾ।
ਸੁਖਮਨ ਤੂੰ ਕੀ ਕਰਦਾ ਪੁੱਤ?
ਤੇ ਅੱਜ ਦਾਦੇ ਨਾਲ ਰੋਟੀ ਵੀ ਫੜਾਉਂਦਾ ਹੈ।
ਕਮਰਾ ਸਾਫ਼ ਕਰ। ਹਾਂ, ਸੰਡੇ ਨੂੰ ਕਮਰਾ ਸਾਫ਼ ਕਰਦਾ ਹੁਣ ਇਹਨੂੰ ਡਿਊਟੀ ਲਾਈ ਆ ਮੈਂ।
ਆ ਆਜ ਦਾਦੇ ਨੂੰ ਰੋਟੀ ਫੜਾਉਂਦਾ ਹੈ। ਜੇ ਇਹਨੂੰ ਕਹਿ ਦਿਆਂ ਵੀ ਪਾਪਾ ਕਿ ਚਾਦਰ ਚੂਦਰ ਸੈੱਟ ਕਰ ਦੋ।
ਆਇਆ ਮੈਂ ਕਿਹਾ ਹੁਣ ਜਵਾਕਾਂ ਨੂੰ ਕਈ ਵਾਰੀ ਬਾਹਰ ਬੂਰ ਅੰਦਰ ਰਹਿਣਾ ਪੈ ਜਾਂਦਾ ਨਾ ਹੁਣ, ਤੇ ਮੈਂ ਕਿਹਾ ਪੁੱਤ ਖਾਣ ਪੀਣ ਦਾ ਵੀ ਆਪਦਾ।
ਹਾਂ, ਚਾਦਰ ਚੂਦਰ ਸੈੱਟ ਕਰਦਾ। ਮੈਂ ਕਹਿੰਦੀ ਪੁੱਤ ਮੇਰੇ ਕਿਹੜਾ ਕੁੜੀ ਹੈ, ਭਾਂਡੇ ਵੀ ਧੋ ਦਿੰਦਾ।
ਭਾਂਡੇ ਤਾਂ ਨਹੀਂ ਹਜੇ ਧੋਤਾ।
ਮੈਂ ਕਹਿੰਦੀ ਆਪਣੇ ਕਿਹੜਾ ਕੁੜੀ ਹੈ ਪੁੱਤ, ਸਾਰੇ ਕੰਮ
ਸਾਰਿਆਂ ਨੂੰ ਪਾਣੀ ਪਿਆਉਣ ਦੀ ਡਿਊਟੀ ਮੇਰੀ ਹੁੰਦੀ ਆ ਦੁਪਹਿਰੇ, ਜੇ ਕਿਸੇ ਨੇ ਪਾਣੀ ਮੰਗ।
ਇਹ ਕਿੰਨਾ ਸਿਆਣਾ ਇੱਥੇ ਸੁਖਮਨ ਮੈਨੂੰ ਕਹਿੰਦਾ ਮੰਮਾ, ਜਿਵੇਂ ਬਾਹਰੋਂ ਕੰਮ ਕੁਮ ਕਰਕੇ ਮੰਮਾ ਪਾਣੀ ਲੈ ਕੇ ਆਈ।
ਦਾਦੇ ਨੂੰ ਰੋਟੀ ਫੜਾ ਦਿੰਦਾ। ਐਂ ਤਾਂ ਇਹ ਵੀ ਕਰਦਾ ਹੁੰਦਾ ਕਦੇ ਕਦੇ, ਪਹਿਲਾਂ ਕੋਲੇ ਸੱਦੂਗਾ।
ਹੈਂ, ਕਦੇ ਰੋਜ਼ ਹੀ ਕਰਦਾ ਤਾ। ਪਹਿਲਾਂ ਬੈਠਾ ਰਹੂ ਬੈਠਾ ਰਹੂ, ਆਪ ਕਾਸੇ ਵੀ ਕੋਈ ਚੀਜ਼ ਲੋੜ ਦਿੰਦੀ, ਮੰਮਾ ਇੱਥੇ ਮੇਰਾ ਕਾਪੀ ਪਈ ਆ ਉਧਰ,
ਚੱਲ ਕੋਈ ਫਿਰ ਬੰਗਾਂ ਤੇ ਆਪ ਫੜਾਇਆ ਕਰਾਂਗੇ, ਹੁਣ ਆਪਾਂ ਮਾਵਾਂ ਤਾਂ ਫੜਾ ਦਈਏ ਇਹਨਾਂ ਨੂੰ, ਹਨਾ ਵੀ।
ਮੇਰਾ ਪੈਨ ਪਿਆ। ਫਿਰ ਮੈਂ ਕਹਿੰਦੀ ਚੱਲ ਕੋਈ ਨਾ, ਮੈਂ ਕਿਹਾ ਪੁੱਤ, ਫਿਰ ਮੈਂ ਕਹਿੰਦਾ ਲੜ ਪਾਣੀ, ਮੈਂ ਕਹਿੰਦੀ ਲੈ ਕੇ ਚੱਕ ਕੇ ਆਦਾ
ਕੋਈ ਨੀ ਜਵਾਕ ਇਹ ਵੀ ਪਹਿਲਾਂ ਕੋਲੇ ਸੱਦੂਗਾ, ਫੇਰ ਪਾਣੀ ਮੰਗੂਗਾ, ਦੋ ਗੇੜੇ ਲਾਉਂਦਾ।
ਤੇ ਐ ਕਹਿ ਕਹਿੰਦਾ ਦੂਰ ਨੂੰ ਮੰਮਾ ਉਹਦੀ ਕਹਿ ਦੂਗਾ ਬਸ, ਇਹ ਮੈਂ ਸੰਨੀ ਬੈਠਾ ਹੁੰਦਾ ਵੀ ਹੁਣ ਆਊਗੀ ਅੰਦਰ ਤਾਂ ਮੈਂ ਕਹਿ ਦੂੰ ਕੰਮ ਇਹਨੂੰ, ਐਂ ਕਰਦਾ ਗਾ। ਫਿਰ ਮੈਂ ਕਹਿੰਦੀ ਚੱਲ ਪੜ੍ਹ ਲਾ ਤੂੰ, ਪੜ੍ਹ ਤਾਂ ਲੈ ਇਕੱਲਾ ਨਾ, ਜੇ ਸਕੂਲ ਚ ਉਧਰ ਥੋੜੇ ਜਿਹੇ ਕਟੌਤੀ ਕਰ ਜਾਣਾ, ਫਿਰ ਉਦੋਂ ਮੈਂ ਦਿੰਦੀ ਆ ਪਤਾ ਇਹਨੂੰ ਚੰਗੀ ਤਰ੍ਹਾਂ।
ਚੱਲ ਕੋਈ ਨੀ, ਹੁਣ ਤਾਂ ਵੱਡਾ ਹੋ ਗਿਆ, ਹੁਣ ਨਾ ਮਾਰਿਆ ਕਰ ਤੂੰ ਨਾ।
ਨਾ ਮਾਰਦੀ ਮੂਰ ਤਾਂ ਮੈਂ ਹੈ ਨਹੀਂ, ਉਹੀ ਕਹਿੰਦਾ ਨੀ ਮੰਮੀ ਸਾਡੀ ਆਦਤ ਹੀ ਉਹਨੂੰ ਕਹਿਣ ਦੀ ਆ, ਤਾਂ ਮੈਂ ਕਹਿੰਦਾ ਇਹਨੂੰ ਪੁੱਛ ਲੈ।
ਮੈਨੂੰ ਬੱਬੀ ਲੜਦਾ ਹੈ ਜੇ ਮੈਂ ਕਦੇ ਮਾਰਾਂ ਮੁਰਾਂ ਤੇ। ਮੈਨੂੰ ਹੁਣ ਉਹਨੇ ਕਿਹਾ ਹੋਇਆ, ਕਹਿੰਦਾ ਮਾਰਨਾ ਨਹੀਂ, ਜੇ ਕਹਿੰਦਾ ਕਦੇ ਜਵਾਕ ਨੇ ਤੇਰੇ ਹੱਥ ਲਾਤਾ ਫੇਰ ਕਹਿੰਦਾ ਤੇਰੀ ਇੱਜ਼ਤ ਨਹੀਂ ਰਹਿਣੀ।
ਨਹੀਂ ਨਹੀਂ ਹੱਥ ਦਾ ਜਵਾਕ ਲਾਉਂਦੀ ਨਹੀਂ ਆਪਣੇ ਤਾਂ ਖੈਰ, ਮੈਂ ਤਾਂ ਲਾ ਵੀ ਨਹੀਂ ਹੱਥ, ਮੈਂ ਤਾਂ ਲਾ ਤਾਂ ਨਹੀਂ ਸੁਖਣ ਦਾ ਹੱਥ ਤਾਂ ਇਹ ਨਾ ਇੱਜ਼ਤ ਇੱਜ਼ਤ ਕਿਵੇਂ ਰਹਿਣੀ ਜਾਂ ਲਾਉਣਗੇ ਕਿਵੇਂ, ਇੰਨੀ ਪਾਵਰ ਕਿਵੇਂ ਇਹਨਾਂ ਦੀ,
ਜਵਾਕ ਗੁੱਸੇ ਜਾਇਆ ਕਰ। ਹੁਣ ਨਹੀਂ, ਉਹ ਡਰਦਾ ਉਹ ਇਹਨੂੰ ਐ ਪਤਾ ਜੇ ਕਦੇ ਲੇਟ ਆ ਜੇ ਉਹਦੇ ਵਾਂਗੂ ਜਿਵੇਂ ਤੂੰ ਕਿਹਾ ਸੀ।
ਇੰਨੀ ਪਾਵਰ ਤੇ ਸਾਡੇ ਆਏ ਦੀ ਪਾਵਰ ਨਹੀਂ ਹੈਗੀ ਤਾਂ ਸਾਨੂੰ ਪਤਾ ਮੇਰੇ ਵੀ ਲੱਗਣੀ ਸੀ ਗੁਰੂ ਚਾਹੇ ਤਾਂ ਮਰਜੀ ਕੁਛ ਹੋ ਜਾਏ।
ਨਾ, ਹੁਣ ਤਾਂ ਵੱਡਾ ਹੋ ਗਿਆ।
ਨਹੀਂ ਵੱਡਾ ਹੋ ਗਿਆ ਮੈਨੂੰ ਆ ਕੇ ਪੁੱਤ ਮੈਂ ਝਿੜਕਦੇ ਨਾ ਭੈੜੇ ਲੱਗਦੇ ਹਨਾ, ਤੇ ਤੁਸੀਂ ਆਪ ਹੀ ਸਿਆਣੇ ਬਣ ਜਾਓ ਬਸ, ਬਰੋਬਰ ਦਾ ਧੀ ਪੁੱਤ ਨੂੰ ਝਿੜਕਣਾ ਚੰਗਾ ਨਹੀਂ ਹੁੰਦਾ ਵਾਲਾ।
ਹਾਂ, ਹੁਣ ਤਾਂ ਭੈਣ
ਅਸੀਂ ਕਮਰੇ ਚ ਅੰਦਰ ਵੜ ਕੇ ਇੱਕ ਝਿੜਕ ਦਿੰਦੇ ਬਸ ਇੱਕ ਦੂਜੇ ਨੂੰ, ਇਹ ਮਾੜਾ ਮੋਟਾ ਕਦੇ ਕਦੇ ਮੈਂ ਕਿਹਾ ਜ਼ੋਰ ਜਾਣ ਲਾਇਆ ਤੂੰ।
ਆਏ ਤਾਂ ਜਿੱਦੇ ਉਹਦੇ ਵਾਂਗੂ ਲੇਟ ਹੋ ਜੇ ਵੀ ਲ- ਲੱਗ ਜਾਂਦਾ ਆ ਕੇ, ਮੈਂ ਬਸ ਕੱਲ ਅੱਖਾਂ ਜਿਹੀਆਂ ਕੱਢਦੀ ਹੁੰਦੀ ਹਾਂ।
ਹੂੰ।
ਦੇਖ ਮੰਮੀ ਫਿਰ ਆਏ ਹੋਊਗਾ ਬਾਹਰ, ਮੈਂ ਕਹਿੰਦੀ ਟਾਈਮ ਨਾਲ ਘਰੇ ਆ ਜੀ।
ਪਰ ਕੱਲ ਹੁਣ ਬਾਈ ਨੂੰ ਫੋਨ ਲਾਇਆ ਪਰਸੋਂ, ਮੈਂ ਉੱਧਰ ਲੇਟ ਹੋ ਗਿਆ ਸੀਗਾ।
ਉਹਦੇ ਵਾਸਤੇ ਰੋਟੀ ਖਾਈ ਜਾਂਦਾ ਸੀ, ਜਾਂਦਾ ਸੀ, ਇੰਨੇ ਤੂੰ ਫੋਨ ਲਾਤਾ, ਕਹਿੰਦੀ ਆ ਗਿਆ।
ਹੂੰ ਫਿਰ ਮੈਂ ਆਖਿਆ ਵਾਓ ਜਾ ਵੀ ਨਾ ਵੜੇ ਕਿਤੇ।
ਉੱਥੇ ਤਾਂ ਵਾਧੂ ਜਵਾਕ ਹੁੰਦੇ ਗਰਾਊਂਡ 'ਚ, ਚੱਲ ਲੈ ਕੇ ਆਉਂਦੇ ਆ।
ਅੱਜ ਤਾਂ ਮੈਨੂੰ ਟੈਨਸ਼ਨ ਨਹੀਂ ਸੀ ਕੋਈ ਵੀ ਆਉਣ ਦੀ, ਮੈਂ ਕਿਹਾ ਸਕੂਲ ਚ ਆਉਣ ਦੀ ਕਿਤੇ ਬਾਹਲਾ ਹੋ ਜਾਂਦਾ, ਕਿਹਦੇ ਨਾਲ ਜਾ ਕੇ ਕੀ ਕਰ ਗਏ, ਇੱਕ ਤੁਸੀਂ ਹੋ ਬਸ, ਹੋਰ ਤਾਂ ਕਿਸੇ ਨੇ ਕੀ ਨਾ ਜਾਣਾ।
ਅੱਜ ਸਾਡੇ ਮਸ਼ੀਨਾਂ ਜਿਹੀਆਂ ਲੋਟ ਕਰੀਆਂ, ਤੂੰ ਉਹਦਾ ਦਾਦਾ ਵੀ ਲਿਆਉਂਦਾ ਫਿਰ ਤੈਨੂੰ ਕਹਿੰਦਾ ਉਹ ਹਰਭਜਨ ਨੇ ਵੀ ਇਹਨੂੰ ਕਿਹਾ ਸੀਗਾ, ਕਹਿੰਦਾ ਮੈਂ ਵੈਨ ਲੈ ਆਹ ਲੈ ਕੇ ਜਾਊਂਗਾ ਗੱਡੀ ਵੱਡੀ ਜੇ ਤੁਸੀਂ ਜਾਣਾ ਹੋਇਆ।
ਹੂੰ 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 ਅੱਛਾ, ਸਾਰੇ ਜਾਣਗੇ ਪੇਰੈਂਟਸ?
ਸਾਢੇ ਦਸ ਵਜੇ ਹਾਂ ਕਿਹਾ ਸੀ, ਹਨਾ ਕਰਿੰਦਰ?
ਹੂੰ।
ਅੱਛਾ, ਉਹ ਜਾਣਾ ਉਹ ਕੰਮ ਉਹਨੇ ਕੋਈ।
ਪਤਾ ਨਹੀਂ
result ਲੈਣ ਹੀ ਆਉਣਾ ਸੀ।
ਅੱਛਾ ਆ ਦੇ ਉਹਨਾਂ ਦਾ।
ਆਪਦੀ ਪੋਤੀ ਦਾ ਤੇ ਜਾਂ ਹੋਰ ਵੀ ਜਾਣਾ ਉਹ ਕਿਸੇ ਨਾਲ।
ਅੱਛਾ ਅੱਛਾ ਅੱਛਾ।
ਉਹਦੀ ਆਂਦੀ ਹੈਗੀ ਗੋਗੇ ਦੀ ਨੂੰ ਮੇਰੇ ਪੁੱਤ ਨੂੰ ਤੋਰਨ ਨੂੰ ਦਿਓ। ਮੈਂ ਫਿਰ ਇੱਕ ਦਿਨ ਕਿਹਾ, ਮੈਂ ਤਾਂ ਕਹੀ ਦਿੱਤਾ, ਮੈਂ ਕਿਹਾ ਭਾਈ ਮੌੜੀ ਨਾ ਲੈ ਕੇ ਜਾਓ, ਉਦੋਂ ਸ਼ਿੰਗਾਰਾ ਸੀਗਾ।
ਹੂੰ ਹੂੰ
ਮੈਂ ਕਿਹਾ ਜੇ ਘੇਰ ਲਿਆ ਕਹਾਂ ਉਹਦਾ ਸਨਮਾਨਿਤ ਕੀਤਾ ਹੋਇਆ ਉਹ ਫਸੂਗਾ।
ਹਾਂ ਹਾਂ
ਉਹ ਤਾਂ ਇਹ ਬੱਬੀ ਤੋਰਦਾ ਵਾਧੂ ਤਾਂ ਗੱਲ ਕਰ, ਉਹਦੀ ਬੈਟਰੀ ਧਰਾਉਣ ਵਾਲੀ ਧਰਾਵਾਂ।
ਹੂੰ ਹੂੰ ਹੂੰ। ਅੱਛਾ, ਬੁਲਟ ਮਿਲਿਆ ਸੀ ਉਹਨੂੰ।
ਹਾਂ, ਖੜਾ ਹੀ ਅੰਦਰ ਕਦੋਂ ਦਿੰਨੇ ਸਰਾਵਾਂ ਵਾਲਿਆਂ ਨੂੰ।
ਰੈਟ ਵੀ ਉਹ ਮਿਲਿਆ ਸੀਗਾ, ਗੱਡੀ ਵੀ ਮਿਲੀ ਸੀਗੀ।
ਅੱਛਾ।
ਉਹਨਾਂ ਤਾਂ ਮਿਲੇ ਹੀ ਨਾਮ ਉਹ ਮਿਲਦੇ ਰਹਿੰਦੇ ਆ।
ਹੁਣ ਤਾਂ ਸਰਾਵਾਂ ਨੂੰ ਜਦੋਂ ਏਡੀ ਵੱਡੀ ਕੁੜੀ ਦਿੱਤੀ, ਬੁਲਟ ਦਾ ਕੀ ਹੈ।
<laughs>
ਹੁਣ ਤਾਂ ਜੇ ਉਹਨਾਂ ਦਾ ਬਾਹਰ ਦਾ ਬਣ ਗਿਆ ਫਿਰ ਤਾਂ ਬਸ ਡੱਬਾ ਮਾਰਨ ਲੱਗ ਰਿਹਾ।
ਹੋਰ।
ਉੱਧਰ ਕਿਹੜਾ ਸਕੂਲਾਂ ਦੀ ਕਾਪੀ ਆ? ਮੈਂ ਤਾਂ ਪਰਨੀਤ
ਮੈਂ ਕਹਿ ਦਿੰਦੀ ਹੁੰਦੀ ਹਾਂ ਇਹਨੂੰ ਸ- ਇਹਨੂੰ ਪਰਨੀਤ ਨੂੰ, ਮੈਂ ਕਹਿੰਦੀ ਹਾਂ ਬੁਲਟ ਸਾਡਾ ਹੈ, ਇਹ ਦੇਖ ਕੇ ਕਹਿੰਦਾ ਸਾਡਾ ਹੈ।
ਹੂੰ ਹੂੰ
ਮੈਂ ਕਿਹਾ ਪੈਸੇ ਦਿੱਤੇ ਤੇਰੇ ਪਿਓ ਨੂੰ।
ਪਰਨੀਤ ਨੇ ਦੱਸਿਆ, ਕਹਿੰਦੇ ਉੱਥੇ ਕੰਪਿਊਟਰ ਤਾਂ ਉੱਥੇ ਤਾਂ ਕਿਹੜਾ ਕਾਪੀ ਹੁੰਦੀ ਆ, ਉੱਥੇ ਤਾਂ ਕੰਪਿਊਟਰ ਹੁੰਦਾ, ਉਹਦਾ ਰਿਕਾਰਡ ਰੱਖਣਾ।
ਹੂੰ। ਬੋਲਦੀ।
ਸਕੂਟਰੀ ਵੀਰਪਾਲ ਤੋਰ ਲੈਂਦੀ, ਸਕੂਟਰੀ ਸੀ, ਮੋਟਰਸਾਈਕਲ ਖੜੇ ਦੋ ਉੱਤੇ ਤਾਂ ਵੀਰਪਾਲ ਤਾਂ ਸੱਸ ਨੂੰ ਵੀ ਲੈ ਜਾਂਦੀ ਚੜਾ ਕੇ। ਮੈਂ ਕਿਹਾ ਸਕੂਟਰੀ ਤੇ
ਹਾਂ ਹਾਂ, ਮੰਡੀ ਪਰ ਸੌਖਾ ਸੌਖਾ ਕੰਮ ਤਾਂ।
ਕਿਹਾ ਕੇਰਾ ਕੋਟ ਡਿੱਗ ਪਵਾ ਆ ਜਾਂਦਾ। ਕਹਿੰਦਾ ਤੇਰੀ ਗੱਲ ਸੱਚੀ ਸੀ, ਕਹਿੰਦਾ ਵੀ result ਲੈਣ ਜਾਂਦਾ, ਕੋਟ ਡਿੱਗ ਪਵਾ ਟਰਾਲੀ ਦੇ, ਬਸ ਥੋੜੀ ਜਿਹੀ ਕੱਚ ਰਹਿ ਗਈ, ਭਾਈ ਨੇ ਬ੍ਰੇਕ ਮਾਰਤੇ, ਟਰਾਲੀ ਦੇ ਥੱਲੇ ਆ ਜਾਣੀ ਸੀ।
ਅੱਛਾ।
ਬੱਜਰੀ ਦੀ ਪਤਾ ਨੀ ਬਰੇਤੀ ਦੀ ਭਰੀ ਟਰਾਲੀ।
ਹਾਏ ਬੇਟੀ ਵਾਸਤੇ।
ਵੀਰਪਾਲ ਦਾ ਫੜ ਕੇ ਘੜੀਸ ਲਈ ਸਾਸਾ ਮੋਟੀ ਵਾਲੀ।
ਹੂੰ, ਅੱਛਾ।
ਸੁਖਵੀਰ ਆ ਕੇ ਮੈਨੂੰ ਕਹਿੰਦਾ ਤਾਂ ਇਕੱਠੀਆਂ ਕਰਨਗੀਆਂ ਉੱਪਰੋਂ ਆ ਜਾਣਗੀਆਂ, ਕਹਿੰਦਾ ਮੈਨੂੰ ਤਾਂ ਜੇ ਉੱਤੋਂ ਟਪਾ ਦਿੰਦਾ।
ਹੋਰ ਇੱਕ ਹੈ ਨਾ ਵੀਰਪਾਲ ਵੀ ਘੜੀਸਤਾ ਸੀ, ਤਕੜੀ ਸੀ ਵੀਰਪਾਲ ਤਾਂ ਜੋ ਘੜੀਸ ਲਈ।
ਹੋਰ ਵੀਰਪਾਲ ਕਹਿੰਦੀ ਮੇਰੇ ਤਾਂ ਸੱਟ ਵੱਜੀ ਨਹੀਂ, ਕਹਿੰਦੀ ਜਦੋਂ ਮਾੜੀ ਸਕੂਟਰੀ ਟੇਢੀ ਹੋਈ ਦਾੜ ਵੱਜੀ, ਭਾਰੀ ਵਾਲੀ ਆ ਉਹ।
ਅੱਛਾ। ਲੋਕ ਹੀ ਲੋਕ ਕਹਿੰਦੇ ਬੁੜੀ ਨੂੰ ਨੂੰਹ ਨੇ ਮਾਰਤੀ।
ਹੋਰ ਟਰਾਲੀ ਦੇ ਥੱਲੇ। ਹਾਂ
ਲੋਕ ਤਾਂ ਗੱਲਾਂ ਬਣਾਉਣ ਲੱਗ ਜਾਂਦੇ ਆ, ਆਪਣਾ ਨੁਕਸਾਨ ਕਰਦਾ ਹੋਇਆ ਤਾਂ ਨਾ।
ਐਮ ਤੂੰ ਮੋਟੀ ਹੋ ਮਾੜੀ ਜੀ।
ਇਹ ਤਾਂ ਮੂੰਹ ਹੀ ਨੀ ਖਾਂਦੀ ਤਾਂ ਹੈ ਨੀ ਕੁਛ, ਰੋਟੀ ਤਾਂ ਦੋ ਰੋਟੀਆਂ ਖਾਂਦੀ ਆ। ਉਹ ਮੋਬਾਇਲ ਦੇਖ ਕੇ ਮੂੰਹ ਗਲਤ ਗੱਲ ਚ ਫਸਾ ਕੇ ਬੁਰਕੀ ਇੱਕ ਪਾਸੇ ਉਹਨੂੰ ਲਾਉਂਦੀ ਨੀ, ਫਿਰ ਇਹਦੇ ਮਾਰਨਾ ਪੈਂਦਾ ਉਧਰਲੇ ਪਾਸੇ ਵੀ, ਜਾਂ ਤਾਂ ਮੈਂ ਮੋਬਾਇਲ ਖੋਹਣੀ ਆ, ਨਹੀਂ ਅੱਗੇ ਬੁਰਕੀ ਲਗਾ।
ਹੂੰ ਉਹ ਇਹਨੂੰ ਐ ਹੁੰਦਾ ਵੱਧ ਟਾਈਮ ਮੋਬਾਈਲ ਵਿੱਚ ਫਿਰ ਰੋਟੀ ਵੱਧ ਖਾਇਆ ਕਰ।
ਹਾਂ, ਨਹੀਂ ਧਿਆਨ ਉਧਰ ਲੱਗ ਜਾਂਦਾ ਮੋਬਾਇਲ ਚ, ਉਦੋਂ ਮੂੰਹ ਰੋਕ ਰੋਕ ਲਈ ਬੁਰਕੀ ਪਾ ਕੇ ਮੂੰਹ ਚ ਬਣਾ ਕੇ ਕੋਕਲੂ ਜਾ।
ਆਹ ਹੈ ਭੈੜੀ ਵੀ ਵਾਲੀ ਹੈ, ਇਹ
ਹਾਂ।
ਤਾਂ ਗਲ ਮੈਨੂੰ ਚਿੰਬੜ ਜਾਂਦੀ ਅਗਲੇ ਦੇ।
ਅੱਛਾ।
ਸੌ ਵੀਰ ਕਹਿੰਦਾ ਤੇਰਾ ਮੈਂ ਗਰਾਊਂਡ 'ਚ ਲੈ ਗਿਆ, ਕਹਿੰਦਾ ਵੱਡੇ ਵੱਡੇ ਜਵਾਕਾਂ ਕਿ ਨਹੀਂ ਆਏ ਜਾਵੇ ਉੱਡ ਉੱਡ ਥਾਪੀਆਂ ਮਾਰ ਮਾਰ।
ਤਕੜੀ ਖੇਡਦੀ ਆ ਵੀ?
ਹੂੰ ਹਾਂ ਨਹੀਂ ਊਂ ਲੈ ਕੇ ਜਾਂਦਾ ਉੱਥੇ, ਜਾਂਦਾ ਹੁੰਦਾ ਗਰਾਊਂਡ 'ਚ ਆਪ ਵੀ ਮਿਹਨਤ ਲਾਉਣ,
ਖੇਡਦੀ ਆ। ਅੱਛਾ ਅੱਛਾ। ਹਾਂ ਹਾਂ।
ਪ੍ਰੈਕਟਿਸ ਲਵਾਉਂਦਾ।
ਜਵਾਕਾਂ ਦੇ ਵੀ ਲਵਾਉਂਦਾ,
ਅੱਛਾ।
ਇਹਨਾਂ ਨੂੰ ਲੈ ਜਾਂਦਾ। ਇਹਨੇ ਦੁੱਧ ਘਿਓ ਦੀ ਖੁਰਾਕ ਵਾਲੀ,
ਹੂੰ।
ਦੁੱਧ ਘਿਓ ਨਾ ਹੀ ਇਹਨਾਂ ਨੇ ਕਦੇ ਮੁੱਕਣ ਦਿੱਤਾ। ਦੁੱਧ ਪੀਤੇ ਬਿਨਾਂ ਇਹ ਸੌਂਦੀ ਨਹੀਂ।
ਸਾਡੇ ਤੋਂ ਤਾਂ ਪੀਂਦੇ ਨੇ ਤਾਂ ਕਹਿੰਦੇ।
ਹਾਂ ਸਾਡਾ ਨਹੀਂ ਪੀਂਦਾ ਆਹ, ਕੱਲਾ ਊਂ ਹੀ ਆ ਬੁਲਬੁਲਾ ਜਿਹਾ। ਹੋਰ
ਕੱਲ ਉਹਨੇ ਤਿੰਨ ਵੀ ਦੋ ਗਲਾਸ ਪੀ ਗਏ ਦੋ।
ਇੱਕ ਇੱਕ ਦਿਨ ਦਾ ਦੋ ਪੀਤੇ ਸਰਦਾ ਪੁੱਤ, ਰੋਜ਼ ਹੀ ਦੋ ਪੀਓ।
ਅੱਜ ਮੈਂ ਤੱਤਾ ਕਰ ਲਿਆ ਦੁੱਧ, ਖੋਲੇ ਚ ਸੌਂਫ ਪਾਈ ਐ, ਇਹ ਚ ਇਲਾਇਚੀ ਨਹੀਂ ਪਾਈ, ਐਂ ਕਰੀ ਜਾਂਦਾ ਰਹਿੰਦਾ
ਨਖਰੇ ਕਰਦੇ ਆ।
ਨਖਰੇ। ਦਹੀਂ ਖਾਣੀ ਹੈ ਤਾਂ ਵਿੱਚ ਬੂੰਦੀ ਪਾਈ ਹੋਵੇ, ਗੰਢਾ ਜੀਰਾ ਹੋਵੇ, ਜੀਰਾ ਪਾਇਆ ਹੋਵੇ, ਪੂਰੀ ਫੈਂਟੀ ਹੋਵੇ, ਉਹ ਖਾਣੀ ਹੈ।
ਨਾ ਦਹੀਂ ਤੇ ਇਸ ਮਸਾਲਾ ਬਣਾ ਰੱਖਿਆ ਇਸ ਤਾਂ। ਹਾਂ, ਉਹੀ ਦੂਜੇ ਦੇ ਰੋੜੇ ਆ, ਸੁਣ ਕਹਿੰਦਾ ਰੋੜੇ ਆ।
ਹੂੰ
ਦਹੀਂ ਚ ਜੇ ਨਾ ਨਹੀਂ ਆਪਣਾ ਮਾਰੇ ਮਾੜਾ ਮਾੜਾ ਘੱਟ ਵੱਜੇ, ਕਈ ਵਾਰ ਖੱਟੀ ਹੋਏ ਦਹੀਂ ਘੱਟ ਇਹ ਮਿਕਸੀ ਹੁੰਦੀ ਨਹੀਂ ਚੰਗੀ ਤਰ੍ਹਾਂ ਤੇ ਕਿਉਂਕਿ ਰੋੜੇ ਆ ਇਹ ਤਾਂ।
ਉਹ ਅਸਰ ਨਹੀਂ ਕਰਦੀ ਫਿਰ ਜਿਹਦੇ ਚ ਬੂੰਦੀ ਪਾਈ ਹੋਵੇ ਸਾਰਾ ਕੁਝ, ਅਸਰ ਤਾਂ ਚਿੱਟੀ ਕਰਦੀ ਹੈ ਜਮਾ ਫੁੱਟਾਂ ਵਾਲੀ।
ਹਾਂ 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 ਹਾਂ।
ਕਿਉਂ ਫਿਰ ਜਦੋਂ ਉਹਨੂੰ ਰੜਕਦੇ ਨਾ ਫੁੱਟ ਕਿਹੜਾ ਬਾਹਰ ਡਿੱਗ ਜਾਂਦਾ, ਵਿੱਚ ਹੀ ਰਲ ਜਾਂਦੇ ਆ, ਤਾਂ ਫਿਰ ਦਾਲ ਵੀ ਉੱਠ ਹੁੰਦੀ ਆ।
ਤੇ ਚੱਬ ਲਿਆ ਕਰੋ, ਥੋੜੇ ਕਿ ਦੰਦ ਨੀ ਕੰਮ ਕਰਦੇ।
ਹਲਕਤ ਜੀ ਚੜਦੀ ਆ।
ਸ਼ੁਰੂ ਤੋਂ ਸੁਭਾਅ ਆਪੇ ਪਾਇਆ ਬਣਾ ਨਾ ਬਰੀਕ ਜੀ ਕਰਕੇ, ਆਪੇ ਸੁਭਾਅ ਪਾਇਆਗਾ।
ਹੈ ਕਾਲਾ ਤੈਨੂੰ ਮਈ ਹੈ।
ਪਹਿਲਾਂ ਮਿਕਸੀ ਕਰਕੇ ਦਿੰਦੇ ਹੁੰਦੇ ਸੀ, ਆਏ ਨੀ ਆਏ ਖਾ ਲੂ।
ਮੈਂ ਵੀ ਹਿਸਾਬ ਸੁਭਾਅ ਪਾਇਆ।
ਹੂੰ।
ਪਹਿਲਾਂ ਤਾਂ ਡਾਕਟਰ ਕਹਿੰਦਾ ਕਿ ਛੇ ਮਹੀਨੇ ਨਾ ਕਿ ਮਾਂ ਦਾ ਦੁੱਧ ਹੀ ਪਿਆਉਣਾ ਨਾ, ਪਾਣੀ ਵੀ ਨਹੀਂ ਪਿਆਉਣਾ, ਤੇ ਮੈਂ ਪਿਆਉਣ ਨਹੀਂ ਦਿੱਤਾ ਇਹਨੂੰ ਪਾਣੀ, ਤੇ ਨਾ ਕੌਲੀ ਬਾਟੀ ਨਾਲ ਦੁੱਧ ਪੀਣ ਲਾਇਆ ਇਹਨੂੰ।
ਹਾਂ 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 ਹਾਂ।
ਤੇ ਉੱਥੋਂ ਚੰਬਲ ਗਿਆ ਬਸ, ਮੁੜ ਕੇ ਤਾਂ ਇਹਨੇ ਮੂੰਹ ਤੇ ਵੀ ਨੀ ਲਾਇਆ ਦੁੱਧ। ਹੁਣ ਲਾਇਆ ਇਹਨੂੰ ਦੋ ਕੁ ਮਹੀਨਿਆਂ ਦਾ, ਤਿੰਨ ਕੁ ਦਾ।
ਹੂੰ
ਤੜਕੇ ਦੂਜੀ ਵਾਰ ਦੀ ਚਾਹ ਵੇਲੇ ਸੀ ਇਹਨੂੰ ਦੁੱਧ ਦਾ ਗਲਾਸ ਦਿੱਤਾ ਕਰਕੇ।
ਹੂੰ।
ਘਿਓ ਪਾਊਗਾ, ਨਿੱਤਰਵਾ ਪਾਊਗਾ, ਮੱਖਣੀ ਨਹੀਂ ਪਾਉਂਦੀ।
ਮੱਖਣੀ ਚੰਗੀ ਦੇ ਪੁੱਤਰ, ਤੁਸੀਂ ਤਾਂ ਰੋਜ਼ ਬਣਾਉਣੇ ਹੋ।
ਤੇ ਹੋਰ ਸਰ ਤਾਂ ਡੇਲੀ ਮੱਖਣੀ ਨਾਲ ਕੋਈ ਨੇੜੇ ਨਹੀਂ ਜਾਂਦਾ ਮੱਖਣੀ ਦੇ।
ਮੱਖਣੀ ਖਾਇਆ ਕਰੋ, ਮੱਖਣ ਤਾਜ਼ਾ ਮਿਲਦਾ ਵਧੀਆ। ਉਹਨੂੰ ਕੀ ਲੋੜ ਹੈ ਘਿਓ ਖਾਣ ਦੀ? ਘਿਓ ਤਾਂ ਕੈਂਸਰ ਦੇ ਆਰਾਮ ਸਾਡੇ ਵਰਗਿਆਂ ਦਾ, ਜਿਹੜੇ ਮੁੱਲ ਦਾ ਦੁੱਧ ਲੈਂਦੇ ਹੈਗੇ। ਤੇ ਉਹ ਡੇਲੀ ਬਣਦਾ ਰਿੜਕਿਆ ਨਹੀਂ ਜਾਂਦਾ ਨਾ, ਫਿਰ ਫਿਰ ਮਲਾਈ ਲਾ ਕੇ ਟਾਈਮ ਲੰਘਾ ਲੈਂਦੇ ਆ।
ਉਹ ਤਾਂ ਡੇਲੀ ਵੀ ਰਿੜਕ ਲੇੜੇ ਦੂਜੀ ਮਧਾਣੀ ਲਿਆਓ ਛੋਟੀ ਗੜ ਗੜਬੇ ਵਾਲੀ।
ਕਿਵੇਂ? ਉਹ ਤਾਂ ਹੈਗਾ ਸਾਡੇ ਉਹ ਦੂਜਾ, ਉਹ ਤਾਂ ਹੈਗਾ ਉਹ ਤਾਂ।
ਬਸ ਫਿਰ ਇੱਕ ਕੌਲਾ ਮਲਾਈ ਦਾ, ਇੱਕ ਦੁੱਧ ਦਾ ਪਾ ਕੇ ਨਾ ਤਾਂ ਲੱਸੀ ਬਣ ਜੇ, ਨਾਲੇ ਘਿਓ ਆ ਜੇ, ਨਾਲੇ ਮੱਖਣੀ।
ਹਾਂ ਹਾਂ ਵੀ ਤੇਰੀ ਗੱਲ ਸਹੀ ਹੈ ਨਾ, ਤਾਜ਼ਾ ਇਹ ਤਾਂ ਮੱਖਣ ਮੰਗਦਾ ਸੁਖਣ ਦਾ ਮੱਖਣ ਦੇ ਮੈਨੂੰ।
ਇੱਕ ਕੌਲਾ ਤਾਂ ਦਹੀਂ ਮੱਖਣੀ ਦਾ ਆਈ ਉਹਦਾ ਆਈ ਜਾਂਦਾ ਮਲਾਈ ਦਾ, ਇੱਕ ਦੁੱਧ ਦਾ ਪਾ ਦੇ ਤੇ ਉਹ ਵਿੱਚ ਕੁਛ ਪ- ਸੇਰ ਪਾਣੀ ਪਾ ਦੇ ਤੇ ਲੱਸੀ ਵਧੀਆ ਬਣਦੀ ਹੈ ਘਰ ਦੀ।
ਹਾਂ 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 ਹੀ ਕਰਿਆ ਕਰੋ ਫਿਰ ਮੈਂ।
ਨਾ ਰੋਜ਼ ਦੀ ਰੋਜ਼ ਮੱਖਣੀ।
ਨਹੀਂ, ਰੋਜ਼ ਦੀ ਜਿੰਨੀ ਕੁ ਜਿੰਨੀ ਕੁ ਰੋਜ਼ ਡੇਲੀ ਮਲਾਈ ਲਾਉਣੀ, ਉਨੀ ਕੁ ਪਾ ਦੇ ਬਸ,
ਉਹ ਮੱਖਣੀ ਜਿੰਨੀ ਕੁ ਜਵਾਕਾਂ ਨੇ ਖਾ ਲਈ ਖਾ ਲਈ, ਦੂਜੀ ਫਰਿੱਜ 'ਚ ਪਾਸੇ ਕੱਢ ਦਿਆ ਕਰ।
ਉਨੀ ਕੁ ਆ ਜਾ ਕਰੂ। ਹਾਂ ਉਹ
ਜਦੋਂ ਅੱਠ ਸੱਤ ਦਿਨਾਂ ਦੀ ਮੱਖਣੀ ਹੋਵੇ, ਪੰਜ ਛੇ ਦਿਨਾਂ ਦੀ ਵਾਹਵਾ, ਉਹਦੇ ਤੱਤੀ ਕਰ ਲਿਆ ਕਰ।
ਹਾਂ ਹਾਂ ਹੀ ਕਰਿਆ ਕਰੂ। ਆ ਤੇਰਾ ਦਿਮਾਗ ਤੇਰਾ ਗਾ ਨਾ, ਹਰ ਇੱਕ ਬੰਦੇ ਦਾ ਅਲੱਗ ਅਲੱਗ ਦਿਮਾਗ ਹੈਗਾ।
ਹੂੰ ਸਾਰਾ ਦਿਨ ਇਹ ਜਿਹੇ ਕੰਮ 'ਚ ਹੀ ਹੈ, ਸਾਰਾ ਦਿਨ ਇਹ ਜਿਹੇ ਕੰਮ 'ਚ ਹੀ ਹੈ।
ਹਾਂ ਹਾਂ
ਮੈਂ ਤਾਂ ਹਾਰੇ 'ਚ ਧਰਦੀ ਹਾਂ ਹੁਣ
ਹਾਂ ਉਹ ਕੜਿਆ ਹੋਇਆ ਵਧੀਆ ਬਣ ਜਾਂਦਾ।
ਹਾਲ ਤੇ ਸਮਾਨ ਕੀ ਆ ਜਾਂਦਾ
ਚਲੋ ਜੀ, ਆ ਗਿਆ ਸਕੂਲ ਆਪਣਾ।
ਸਮਰ।
ਇਹ ਉਹ
ਕੌਣ? ਹਾਂ, ਇਹ ਤਾਂ ਇਹਦਾ ਲੈਜੀ ਆ।
ਚੰਗਾ ਤਾਂ ਹੈ।
ਅੱਗੇ ਲੈ ਨਾ, ਉਹ ਅੱਗੇ ਲੈ ਜਾਓ। ਆ ਇੱਥੇ ਜਗ੍ਹਾ ਆਈ ਸੀ, ਮੋਟਰਸਾਈਕਲ ਨਿਕਲੀ ਜਾਣਗੇ ਨਾ ਇੱਧਰ, ਲੰਘ ਇਹ ਲੰਘਣ ਵਾਲੀ ਜਗ੍ਹਾ ਗਈ।
ਆਹ ਤੂੰ ਕਰਨ ਲੱਗ ਗਿਆ ਲੋਡ ਕਰਾਇਆ ਨਹੀਂ ਆਹ ਸਟੀਅਰਿੰਗ। ਹੋਰ ਸਮਾਂ ਦੇ ਕਿੱਦਾਂ
ਹਾਂ।
ਹੋ ਤਾਂ ਸਮਰ ਆ ਗਿਆ। ਸਮਰ ਯਾਦ ਕਰਦੇ ਆਉਂਦੇ ਸੀ ਨਾ।
ਅਸੀਂ ਆਇਆ ਸੀ, ਉਹਨੂੰ ਦੇਖ ਕੇ ਯਾਦ ਕੀਤਾ ਸੀਗਾ।
ਸਮਰ ਤਾਂ ਬਾਹਲੀ ਹਾਈਟ ਆ ਨਾ ਹੈ, ਸਗੋਂ ਜਵਾਕ ਜਿਹਾ ਲੱਗਦਾ।